ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ civil hospital ਵਿਖੇ ਮੌਜੂਦ ਹਾਂ ਔਰ ਇੱਕ ਬਹੁਤ ਹੀ ਅਹਿਮ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨੀ ਹੈ। ਉਹ ਖਬਰ ਜਿਸ ਨੂੰ ਲੈ ਕੇ ਅਸੀਂ ਪਿਛਲੀਆਂ ਸਰਕਾਰਾਂ ਵੇਲੇ ਵੀ ਆਪਣਾ ਪੱਖ ਰੱਖਦੇ ਰਹੇ ਹਾਂ, ਇੱਥੇ ਆਮ ਲੋਕਾਂ ਦਾ ਪੱਖ ਵੀ ਰੱਖਦੇ ਰਹੇ ਹਾਂ, ਕਿਉਂਕਿ ਆਮ ਲੋਕਾਂ ਨੂੰ ਇੱਕ ਤਕਲੀਫ ਜਿਹੜੀ ਔਂਕੜ ਬਹੁਤ ਲੰਬੇ ਸਮੇਂ ਤੋਂ ਆ ਰਹੀ ਸੀ ਕਿ ਸਾਰੀਆਂ ਦਵਾਈਆਂ ਜਿਹੜੀਆਂ ਆ ਉਹ ਹਸਪਤਾਲ ਦੇ ਅੰਦਰੋਂ ਉਪਲਬਧ ਨਹੀਂ ਹੋ ਰਹੀਆਂ ਸਨ, ਅੰਦਰੋਂ ਮੁਹੱਈਆ ਨਹੀਂ ਹੋ ਰਹੀਆਂ ਸਨ, ਜਿਹਦੇ ਕਰਕੇ ਆਮ ਜਨਤਾ ਨੂੰ ਅੱਧੀ ਦਵਾਈ ਪਹਿਲਾਂ ਇੱਥੇ ਕਾਊਂਟਰ ਤੋਂ ਲੈਣੀ ਪੈਂਦੀ ਸੀ, ਉਸ ਤੋਂ ਬਾਅਦ ਅੱਧੀ ਦਵਾਈ ਬਾਹਰੋਂ ਲੈਣੀ ਪੈਂਦੀ ਸੀ, ਫਿਰ ਡਾਕਟਰਾਂ ਕੋਲ ਜਾ ਕੇ ਸਮਝਣਾ ਪੈਂਦਾ ਸੀ। ਬਹੁਤ ਤਕਲੀਫ ਆਉਂਦੀ ਸੀ, ਬਹੁਤ ਦਿੱਕਤ ਆਉਂਦੀ ਸੀ। ਪਰ ਹੁਣ ਇੱਕ ਵੱਡਾ ਉਪਰਾਲਾ ਕੀਤਾ ਗਿਆ। ਮਾਣਯੋਗ ਸੀਐਮ ਪੰਜਾਬ ਉਹਨਾਂ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਛੱਬੀ ਤਰੀਕ ਨੂੰ ਕਿ ਸਾਰੀਆਂ ਦਵਾਈਆਂ ਜਿਹੜੀਆਂ ਆ ਹਸਪਤਾਲ ਦੇ ਅੰਦਰੋਂ ਹੀ ਉਪਲਬਧ ਕਰਵਾਈਆਂ ਜਾਣ ਮਰੀਜ਼ਾਂ ਨੂੰ। ਔਰ ਹੁਣ Nawanshahr ਦੇ ਡੀਸੀ ਉਹਨਾਂ ਨੇ ਡਾਕਟਰਾਂ ਨਾਲ ਅਤੇ ਸਿਵਲ ਸਰਜਨ ਨਾਲ ਮੀਟਿੰਗ ਕੀਤੀ ਹੈ ਅਤੇ ਸਖਤ ਨਿਰਦੇਸ਼ ਦਿੱਤੇ ਆ ਕਿ ਸੀਐਮ ਸਾਹਿਬ ਦੇ ਜਿਹੜੇ ਨਿਰਦੇਸ਼ ਆਏ ਹਨ ਉਹਨਾਂ ਦੀ ਇੰਨ ਬਿੰਨ ਪਾਲਣਾ ਹੋਣੀ ਚਾਹੀਦੀ ਹੈ ਤੇ ਸਾਰੀਆਂ ਦਵਾਈਆਂ ਜਿਹੜੀਆਂ ਆ ਹਸਪਤਾਲ ਦੇ ਅੰਦਰੋਂ ਹੀ ਉਪਲਬਧ ਹੋਣੀਆਂ ਚਾਹੀਦੀਆਂ ਮਰੀਜ਼ਾਂ ਨੂੰ। ਔਰ ਦੱਸ ਦਈਏ ਕਿ ਦੋ ਸੌ ਛਿਹੱਤਰ ਜਿਹੜੀਆਂ ਦਵਾਈਆਂ ਆ ਪਹਿਲਾਂ ਹੀ ਲਾਜ਼ਮੀ ਸੂਚੀ ਵਿੱਚ ਜਿਹੜੀਆਂ ਦਰਜ ਕਰ ਲਈਆਂ ਸਨ ਅਤੇ ਹੁਣ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇਗਾ ਤਾਂ ਜੋ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰ ਤੋਂ ਹੀ ਮਿਲਣ। ਲੇਕਿਨ ਹੁਣ ਲੋਕਾਂ ਦੇ ਸਵਾਲ ਖੜੇ ਹੋ ਰਹੇ ਆ ਕਿ ਜਿਹੜੀ ਓਪੀਡੀ ਹੈ ਉਹ ਤਿੰਨ ਵਜੇ ਬੰਦ ਹੋ ਜਾਂਦੀ ਹੈ, ਐਮਰਜੈਂਸੀ ਵਿੱਚ ਡਾਕਟਰ ਹੁੰਦੇ ਨੇ। ਕਿਹਾ ਜਾ ਰਿਹਾ, ਜੋ ਅਸੀਂ ਇੱਥੋਂ ਆ ਕੇ ਜਾਣਕਾਰੀ ਇਕੱਤਰਿਤ ਕੀਤੀ ਉਹਦੇ ਆਧਾਰ ਤੇ ਗੱਲ ਕਰ ਰਹੇ ਹਾਂ ਕਿ ਨੱਬੇ ਪਚਾਨਵੇਂ ਪਰਸੈਂਟ ਐਮਰਜੈਂਸੀ ਵਿੱਚ ਜਿਹੜਾ ਸਮਾਨ ਹੈ ਅੰਦਰੋਂ ਮਿਲ ਜਾਂਦਾ। ਹਾਲਾਂਕਿ ਕੁਝ ਲੋਕਾਂ ਨੇ ਤਾਂ ਤੰਜ ਵੀ ਕੱਸਿਆ ਕਿ ਜ਼ਿਆਦਾ ਤਾਂ ਜਿਹੜਾ ਰੈਫਰ ਕਰ ਦਿੱਤਾ ਜਾਂਦਾ ਪੀਜੀਆਈ ਨੂੰ, ਪਰ ਨੱਬੇ ਪਚਾਨਵੇਂ ਪਰਸੈਂਟ ਅੰਦਰੋਂ ਹੀ ਜਿਹੜਾ ਡਾਕਟਰ ਨੂੰ ਡਾਕਟਰ ਦੇ ਜਿਹੜੇ ਐਸ ਐਸਿਡਸ ਆ ਅੰਦਰੋਂ ਹੀ ਮਿਲ ਜਾਂਦੇ ਆ, ਪੰਜ ਪਰਸੈਂਟ ਬਾਹਰੋਂ ਲੈਣੇ ਪੈਂਦੇ। ਲੇਕਿਨ ਹੁਣ ਮੈਂ ਕੁਝ ਕੁ ਮਰੀਜ਼ ਦੇਖ ਰਿਹਾ ਸਾਂ ਜਿਹੜੇ ਐਡਮਿਟ ਨੇ ਔਰ ਕਾਟਨ ਉਹਨਾਂ ਨੂੰ ਬਾਹਰੋਂ ਲੈ ਕੇ ਆਉਣਾ ਪੈ ਰਿਹਾ, ਹੋਰ ਕੁਝ ਛੋਟੀਆਂ-ਛੋਟੀਆਂ ਚੀਜ਼ਾਂ ਬਾਹਰੋਂ ਲੈ ਕੇ ਆਉਣੀਆਂ ਪੈ ਰਹੀਆਂ। ਤਾਂ ਇਹ ਸਵਾਲ ਜਿਹੜੇ ਆ ਉਹ ਨਾਲ ਦੀ ਨਾਲ ਖੜੇ ਹੋ ਗਏ ਆ ਕਿ ਤਿੰਨ ਵਜੇ ਤੋਂ ਬਾਅਦ ਪੇਸ਼ੈਂਟ ਕਿੱਧਰ ਜਾਣਗੇ। ਪਰ ਅਸੀਂ ਇਸ ਗੱਲ ਨੂੰ ਨਾ ਭੁੱਲੀਏ ਕਿ ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਅੱਛਾ ਹੈ, ਸ਼ਲਾਘਾਯੋਗ ਹੈ ਕਿ ਜੇ ਸਾਰੀਆਂ ਦਵਾਈਆਂ ਅੰਦਰੋਂ ਹੀ ਮੁਹੱਈਆ ਹੋਣ ਤਾਂ ਕਿੰਨਾ ਚੰਗਾ ਹੋਵੇਗਾ, ਸਾਰੀਆਂ ਦਵਾਈਆਂ ਅੰਦਰੋਂ ਹੀ ਉਪਲਬਧ ਹੋ ਜਾਣ ਤਾਂ ਕਿੰਨਾ ਚੰਗਾ ਹੋਵੇਗਾ। ਪਰ ਨਾਲ ਦੀ ਨਾਲ ਇਹ ਵੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਪਬਲਿਕ ਦਾ ਇੱਕ ਸਵਾਲ ਸੀਗਾ ਕਿ ਸਾਰੇ ਟੈਸਟ ਕਈ ਵਾਰ ਅੰਦਰੋਂ ਨਹੀਂ ਹੁੰਦੇ, ਜਦੋਂ ਅੰਦਰੋਂ ਨਹੀਂ ਹੁੰਦੇ ਟੈਸਟ ਬਾਹਰੋਂ ਕਰਾਉਣ ਜਾਂਦੇ ਆ ਤਾਂ ਸਾਨੂੰ ਮੋਟੀ ਰਕਮ ਅਦਾ ਕਰਨੀ ਪੈਂਦੀ ਹੈ। ਤਾਂ ਦੱਸ ਦਈਏ ਕਿ ਚੌਦਾਂ ਪ੍ਰਾਈਵੇਟ ਹਸਪਤਾਲ ਜਿਹੜੇ ਆ ਇੰਪਾਈਲਡ ਕੀਤੇ ਗਏ ਆ ਔਰ ਜਦੋਂ ਇੱਥੇ ਅੰਦਰੋਂ ਸਰਕਾਰੀ ਹਸਪਤਾਲ ਵਿੱਚ ਟੈਸਟ ਨਹੀਂ ਹੋਣਗੇ, ਜਿਹੜੇ ਟੈਸਟ ਨਹੀਂ ਹੋਣਗੇ ਉਹ ਬਾਹਰੋਂ ਤੁਹਾਨੂੰ ਸਰਕਾਰੀ ਰੇਟਾਂ ਤੇ ਹੀ ਉਹਨਾਂ ਚੌਦਾਂ ਪ੍ਰਾਈਵੇਟ ਹਸਪਤਾਲਾਂ ਵਿੱਚ ਟੈਸਟ ਜਿਹੜੇ ਸਰਕਾਰੀ ਰੇਟਾਂ ਤੇ ਹੀ ਉਪਲਬਧ ਹੋਣਗੇ। ਸਰਕਾਰੀ ਰੇਟਾਂ ਤੇ ਜਿਹੜੇ ਟੈਸਟ ਤੁਸੀਂ ਬਾਹਰੋਂ ਚੌਦਾਂ ਸਿਲੈਕਟਡ ਹਸਪਤਾਲਾਂ ਤੋਂ ਕਰਵਾ ਸਕੋਗੇ।
ਔਰ ਇੱਕ ਗੱਲ ਇਹ ਵੀ ਆਖੀ ਗਈ ਹੈ ਕਿ ਜੇਕਰ ਦਵਾਈ ਸਰਕਾਰੀ ਹਸਪਤਾਲ ਦੇ ਅੰਦਰੋਂ ਨਹੀਂ ਮਿਲ ਰਹੀ ਤਾਂ ਜਿਹੜੇ ਸੰਬੰਧਿਤ ਡਾਕਟਰ ਆ ਉਹ ਦਵਾਈਆਂ ਜਿਹੜੀਆਂ ਆ ਉਪਲਬਧ ਕਰਾਉਣ ਆਪਣੇ ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਦੇ ਅੰਦਰੋਂ ਹੀ। ਪਰ ਸਵਾਲ ਆਮ ਲੋਕਾਂ ਨੇ ਖੜਾ ਫਿਰ ਕਰ ਦਿੱਤਾ ਕਿ ਤਿੰਨ ਵਜੇ ਓਪੀਡੀ ਬੰਦ ਹੋ ਜਾਂਦੀ ਆ, ਜਿਹੜੇ ਐਡਮਿਟ ਨੇ ਜਿਨ੍ਹਾਂ ਲਈ ਕੋਈ ਦਵਾ ਦਾਰੂ ਲੈਣੀ ਪੈਂਦੀ ਆ ਫਿਰ ਉਹ ਤਿੰਨ ਵਜੇ ਤੋਂ ਬਾਅਦ ਤਾਂ ਬਾਹਰੋਂ ਹੀ ਲੈਣੀ ਪਵੇਗੀ। ਪਰ ਐਟ the and ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਰਕਾਰ ਦਾ ਬੇਹੱਦ ਸ਼ਲਾਘਾਯੋਗ ਕਦਮ ਹੈ ਜੇਕਰ ਇਹ ਗਰਾਊਂਡ ਰਿਐਲਿਟੀ ਵੀ ਬਣ ਜਾਵੇ। ਹੁਣ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਦ ਮਾਣਯੋਗ DC navjot pal Singh randhava ਜਦੋਂ ਸਿਵਲ ਹਸਪਤਾਲ ਵਿਖੇ ਪਹੁੰਚੇ, ਉਹਨਾਂ ਨੇ ਮੀਡੀਆ ਦੇ ਮੁਖਾਤਬ ਹੁੰਦੇ ਹੋਏ ਕੀ ਕਿਹਾ।
ਅੱਜ ਅਸੀਂ ਚੈਕਿੰਗ ਵਾਸਤੇ ਆਏ ਹਾਂ ਕਿ ਜਿਹੜੀਆਂ ਪ੍ਰਿਸਕ੍ਰਿਪਸ਼ਨਸ ਹੈਗੀਆਂ ਉਹਨਾਂ 'ਚ ਅ, ਸਰਕਾਰੀ ਹਸਪੀਟਲ ਚੋਂ ਕੋਈ ਦਵਾਈਆਂ ਬਾਹਰੋਂ ਲੈ ਰਿਹਾ ਹੈ। ਜਿਹੜੇ ਦੁਕਾਨਦਾਰਾਂ ਨੂੰ ਮੈਂ ਹੁਣੀ ਚੈਕਿੰਗ ਕੀਤੀ ਹੈ, ਪਿਛਲੇ ਚਾਰ ਪੰਜ ਦਿਨਾਂ 'ਚ ਸੇਲ ਬਿਲਕੁਲ ਓਨਲੀ ਮਲਟੀ ਵਾਈਟਾਮਿਨਸ ਦੇ ਹੋਏ ਹੋ ਰਹੇ ਹੈ, ਜਿਹੜੇ ਅ, ਮ, ਅ, ਅੰਦਰੋਂ ਪ੍ਰਿਸਕ੍ਰਾਈਬ ਵੀ ਨਹੀਂ ਹੁੰਦੇ, ਉਹ ਜਨਰਲ ਲੋਕੀ ਜਿਹੜਾ ਚੀਜ਼ਾਂ ਲੈ ਰਹੇ ਹੈ।
ਸਰ, ਸਾਰੀਆਂ ਮੈਡੀਸਿਨ ਦਿੱਤੀ ਜਾ ਰਹੀਆਂ ਜਿਹੜੀਆਂ ਅੰਦਰੋਂ ਡਾਕਟਰ ਸੇ ਪਰਚੀਆਂ ਸਾਰੀ ਅੰਦਰ ਮਿਲ ਰਹੀਆਂ?
ਅ- ਅੰਦਰੋਂ ਅੰਦਰੋਂ ਸਾਰੀਆਂ ਮੈਡੀਸਿਨਸ ਮਿਲ ਰਹੀਆਂ, ਡਾਕਟਰਸ ਕੋਲੇ ਫੰਡਸ ਐਲੋਕੇਟ ਕਰਤੇ ਹੈ।
ਜੀ।
ਜਿਹੜੀਆਂ ਮੈਡੀਸਿਨਸ ਨਹੀਂ ਮਿਲਣਗੀਆਂ ਅੰਦਰੋਂ, ਡਾਕਟਰ ਉਹਨਾਂ ਨੂੰ ਮੁਹੱਈਆ ਕਰਾ ਕੇ ਦੇਵੇਗਾ। X-rays, ultrasounds within the hospital ਹੋਣਗੇ। ਜਿਹੜੀਆਂ ਫੈਸਿਲਿਟੀਆਂ ਜਿਹੜੇ ਹਸਪੀਟਲ 'ਚ ਨਹੀਂ ਹੈ, ਉਹ ਬਾਹਰ ਐਮਪੈਨਲਡ ਸਰਕਾਰੀ ਰੇਟਾਂ 'ਚ ਕਰਵਾ ਕੇ ਦੇਣਗੇ।
ਇਹ ਅੱਠ ਸੂਈਆਂ ਜੀ ਆ।
ਹਾਂ।
ਇਹ ਕੁੜੀ ਅੱਠ ਸੂਈਆਂ ਜੀ ਆ।